ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਕਲੈਕਸ਼ਨਾਂ ਟ੍ਰੈਂਡੀ, ਐਕਸਕਲੂਸਿਵ ਤੇ ਹਮੇਸ਼ਾ ਹੀ ਜਿਹੜੀਆਂ ਟ੍ਰੈਂਡ ਵਿੱਚ ਰਹਿੰਦੀਆਂ ਨੇ, ਉਹ ਲੈ ਕੇ ਆਈ ਹਾਂ। ਸਾਰੇ ਸੂਟਾਂ ਦੀ ਡਿਟੇਲ, ਪ੍ਰਾਈਸ, ਡਿਸਕ੍ਰਿਪਸ਼ਨ ਵਗੈਰਾ ਮੈਂ ਕੋਸ਼ਿਸ਼ ਕਰਾਂਗੀ ਕਿ ਇਸ ਵੀਡੀਓ ਦੇ ਵਿੱਚ ਹੀ ਦੱਸ ਦਿਆਂ। ਜੇਕਰ ਕੋਈ ਸਿੰਗਲ ਸਿੰਗਲ ਆਏਗਾ ਤਾਂ ਉਹਦੀ ਰਹਿ ਜਾਏਗੀ, ਤਾਂ ਤੁਸੀਂ ਮੇਰੇ ਨੰਬਰ 'ਤੇ ਜਾ ਕੇ, ਨੰਬਰ ਮੈਂ ਆਪਣਾ six two three nine two four five seven five zero ਦਿੱਤਾ ਆ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਕੁਐਰੀ ਕਰ ਲਿਓ। ਬਾਕੀ ਮੈਂ ਕੋਸ਼ਿਸ਼ ਕਰਾਂਗੀ ਕਿ ਜੇਕਰ ਇੱਥੇ ਹੀ ਡਿਟੇਲ ਸਭ ਦੀ ਦੱਸੀ ਜਾਏ ਤੇ ਮੈਂ ਦੱਸ ਦਿਆਂ। ਫਸਟ ਜੋ ਕਲੈਕਸ਼ਨਾਂ ਚੱਲ ਰਹੀਆਂ ਨੇ, ਇਹ ਵਾਲੀਆਂ ਜੋਰਜੱਟ ਫੈਬਰਿਕ ਦੇ ਵਿੱਚ ਆਉਣਗੀਆਂ। ਇਹ ਤੁਹਾਨੂੰ ਪੰਜ ਮੀਟਰ ਦਾ ਆਲ ਓਵਰ ਜੋਰਜੱਟ ਦਾ ਸੂਟ ਮਿਲੇਗਾ। ਪ੍ਰਿੰਟਡ ਸੂਟ ਹੈ ਸਾਰਾ ਆਲ ਓਵਰ, ਤੇ ਨਾਲ ਇਹਦੇ ਦੁਪੱਟਾ ਵੀ ਜਿਹੜਾ ਆਏਗਾ ਉਹ ਵੀ ਜੋਰਜੱਟ ਦਾ ਆਏਗਾ। ਤੇ ਜਿਹੜਾ ਦੁਪੱਟੇ ਦੇ ਵਿੱਚ ਇਹ ਹੈ ਕਿ ਤੁਹਾਨੂੰ ਸਾਈਡਾਂ ਤੇ ਕੱਟ ਵਰਕ ਮਿਲੇਗਾ ਤੇ ਲੈਸ ਲੱਗੀ, ਲੈਸ ਵਰਗਾ ਕੱਟ ਵਰਕ ਹੈ, ਤੇ ਵਿੱਚ ਵੀ ਜਿਹੜਾ ਸ਼ਰਟ ਦੇ ਦੁਪੱਟੇ ਦੇ ਵਿੱਚ ਵੀ ਸਾਰੇ ਹੀ ਜਿਹੜਾ ਇਹਦੇ ਵਰਕ ਐਮਬਰੋਇਡਰੀ ਹੈ, ਕਿਤੇ ਵੀ ਖਾਲੀ ਨਹੀਂ ਹੈ। ਫਲਾਵਰਿੰਗ ਵਰਕ ਬੜੇ ਸੋਹਣੇ ਹੋਏ ਆ। ਨਵੀਂ, ਬਿਲਕੁਲ ਨਵੇਂ ਡਿਜ਼ਾਈਨ ਆਏ ਨੇ, ਦੁਪੱਟੇ ਵਾਲੇ ਸੂਟ ਨੇ। ਆਲ ਓਵਰ ਪੰਜ ਮੀਟਰ ਦਾ ਜੋਰਜੱਟ ਦਾ ਤੁਹਾਨੂੰ ਸੂਟ ਮਿਲੇਗਾ। ਡਿਜੀਟਲ ਪ੍ਰਿੰਟ ਹੋਇਆ ਸੂਟ ਤੇ, ਤੇ ਦੁਪੱਟਾ ਤੁਹਾਨੂੰ ਢਾਈ ਮੀਟਰ ਦਾ ਫੋਰ ਸਾਈਡ ਕੱਟ ਵਰਕ ਮਿਲੇਗਾ ਤੇ ਐਮਬਰੋਇਡਰੀ ਮਿਲੇਗੀ ਸਾਰੇ ਤੇ ਸਾਰੇ। ਤੇ ਜਿਹੜਾ ਦੁਪੱਟੇ ਦਾ ਫੈਬਰਿਕ ਆ ਉਹ ਵੀ ਤੁਹਾਨੂੰ ਜੋਰਜੱਟ ਦਾ ਮਿਲੇਗਾ। ਤੇ ਪ੍ਰਾਈਸ ਇਹਦਾ ਹੈ ਸਿਰਫ ਤੇ ਸਿਰਫ ਸੱਤ ਸੌ ਅੱਸੀ। ਪਾਰਟੀ ਵੇਅਰ ਸੂਟ ਹੈ, ਬਹੁਤ ਸੋਹਣਾ, ਐਮਬਰੋਇਡਰੀ ਵਾਲਾ ਦੁਪੱਟਾ ਮਿਲੇਗਾ, ਜੋਰਜੱਟ ਫੈਬਰਿਕ ਹੈ ਤੇ ਵੈਡਿੰਗ ਲਈ ਸਪੈਸ਼ਲ ਹੈ, ਘੱਟ ਰੇਟ ਵਿੱਚ ਬੜਾ ਹੀ ਪਿਆਰਾ। ਤੇ ਰੰਗ ਇਹਦੇ ਵਿੱਚ ਜਿਹੜੇ ਕਿ ਤੀਹ ਤੋਂ ਜ਼ਿਆਦਾ ਇਹਦੇ ਵਿੱਚ ਰੰਗ ਆਏ ਨੇ, ਤੇ ਮੈਂ ਸਾਰੇ ਹੀ ਇੱਥੇ ਰੰਗ ਐਡ ਕਰ ਦਿੱਤੇ ਨੇ। ਬਾਕੀ ਅਗਰ ਬਾਈ ਕਰਨਾ ਜਾਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ six two three nine two four five seven five zero ਦਿੱਤਾ ਆ। ਉਸ ਨੰਬਰ 'ਤੇ ਜਾਂ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਹੋਰ ਜੋ ਵੀ ਮੈਂ ਅਪਡੇਟਸ ਕਰਦੀ ਉਹਨਾਂ ਵਿੱਚੋਂ, ਤੇ ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ, ਸਾਰੇ ਹੀ ਕਲਰ ਜਿੰਨੇ ਵੀ ਮੈਂ ਇੱਥੇ ਐਡ ਕੀਤੇ ਨੇ, ਸਾਰੇ ਦੇ ਸਾਰੇ ਕਲਰ ਅਵੇਲੇਬਲ ਨੇ। ਇਹ ਜਿਹੜੀਆਂ ਕਲੈਕਸ਼ਨਾਂ ਨੇ, ਇਹ ਤੁਹਾਨੂੰ ਪਾਰਟੀ ਵੇਅਰ ਸੂਟ ਮਿਲਣਗੇ। ਜੋਰਜੱਟ ਦੀ ਸ਼ਰਟ ਢਾਈ ਮੀਟਰ ਦੀ ਆਲ ਓਵਰ ਪ੍ਰਿੰਟ ਹੈ ਤੇ ਦੁਪੱਟਾ ਇਹਦਾ ਜੋਰਜੱਟ ਦਾ ਗੋਟਾ ਵਰਕ, ਹੈਵੀ ਪੈਚ ਵਰਕ ਆਏਗਾ, ਫੋਰ ਸਾਈਡਡ ਲੇਸ ਲੱਗੀ ਹੈ। ਤੇ ਬਾਟਮ ਵੀ ਜਿਹੜਾ ਇਹਦਾ ਢਾਈ ਮੀਟਰ ਦੀ ਲੈਂਥ ਦੇ ਨਾਲ ਆਏਗਾ, ਉਹ ਜੋਰਜੱਟ ਦਾ ਆਏਗਾ। ਕਲਰ ਆਪਸ਼ਨ ਕਾਫੀ ਹੈਗੇ ਨੇ। ਦੁਪੱਟਾ ਪਾਰਟੀ ਵੇਅਰ ਲੁੱਕ ਵਾਲਾ, ਸ਼ਰਟ ਪ੍ਰਿੰਟਡ ਹੈ, ਬਾਟਮ ਪਲੇਨ ਹੈ ਤੇ ਪ੍ਰਾਈਸ ਇਹਦਾ ਅੱਠ ਸੌ ਚਾਲੀ ਹੈ। ਇਹ ਅੱਠ ਸੌ ਚਾਲੀ ਰੁਪਿਆਂ ਦੇ ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ ਜਿਹੜੇ ਕਿ ਹੁਣ ਚੱਲ ਰਹੇ ਨੇ। ਬਾਕੀ ਮੈਂ ਹੁਣ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਸਾਰਿਆਂ ਸੂਟਾਂ ਦੀ ਜਿਹੜੀ ਡਿਟੇਲ, ਡਿਸਕ੍ਰਿਪਸ਼ਨ ਵਗੈਰਾ ਇੱਥੇ ਦੱਸ ਦਿਆਂ। ਇਹ ਤੁਹਾਨੂੰ ਜੋਰਜੱਟ ਸ਼ਰਟ, ਜੋਰਜੱਟ ਬਾਟਮ ਤੇ ਜੋਰਜੱਟ ਦੁਪੱਟੇ ਵਿੱਚ, ਜੋਰਜੱਟ ਜਿਹੜੀ ਸ਼ਰਟ ਪ੍ਰਿੰਟਡ, ਬਾਟਮ ਪਲੇਨ, ਦੁਪੱਟਾ ਗੋਟਾ ਵਰਕ, ਹੈਵੀ ਪੈਚ ਵਰਕ ਹੈ, ਫੋਰ ਸਾਈਡਡ ਲੇਸ ਲੱਗੀ ਹੈ। ਸਿਰਫ ਤੇ ਸਿਰਫ ਅੱਠ ਸੌ ਚਾਲੀ ਰੁਪਿਆਂ ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚੇਗਾ। ਫ੍ਰੀ ਸ਼ਿਪਿੰਗ ਚਾਰਜਸ ਹੈ, ਕੋਈ ਵੀ ਐਕਸਟਰਾ ਚਾਰਜਸ ਇਹਨਾਂ ਸੂਟਾਂ ਦੇ ਉੱਪਰ ਨਹੀਂ ਲੱਗਣਗੇ। ਮੈਂ ਹੁਣ ਇੱਥੇ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਡਿਟੇਲ ਸਾਰੀ ਤੇ ਦੱਸ ਦਿਆਂ, ਕਿਉਂਕਿ ਹੁਣ ਮੈਂ ਵੀਡੀਓ ਥੋੜ੍ਹੀ ਲੰਬੀ ਬਣਾਉਂਦੀ ਹਾਂ ਅਤੇ ਸੂਟਾਂ ਦੀ ਡਿਟੇਲ ਵਗੈਰਾ ਇਹਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਦੀ ਹਾਂ। ਉਹ ਮੈਂ ਹੁਣ ਇੱਥੇ ਸਾਰਿਆਂ ਦੀ ਜਿਹੜੀ ਵੀ ਡਿਟੇਲ ਹੁੰਦੀ ਹੈ, ਡਿਸਕ੍ਰਿਪਸ਼ਨ ਵਗੈਰਾ, ਉਹ ਸਭ ਦੀ ਹੀ ਦੱਸ ਦਿੰਦੀ ਹਾਂ। ਇਸ ਲਈ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਮੈਂ ਕਿਹੜੇ ਸੂਟ ਦੀ ਕੀ ਡਿਟੇਲ ਦੱਸੀ ਹੈ।
ਇਹ ਵਾਲੇ ਵੀ ਸੂਟ ਨਵੇਂ ਆਏ ਨੇ। ਸ਼ਰਟ ਪਿਓਰ ਕੈਮਰਿਕ ਕਾਟਨ, ਢਾਈ ਮੀਟਰ ਆਲ ਓਵਰ ਐਮਬ੍ਰੋਇਡਰੀ ਆਏਗੀ। ਸ਼ਰਟ 'ਤੇ ਤੁਹਾਨੂੰ ਡਿਸਪਲੇ ਹੋ ਰਹੀ ਹੈ ਤੇ ਐਮਬ੍ਰੋਇਡਰੀ। ਬਾਟਮ ਜਿਹੜਾ ਢਾਈ ਮੀਟਰ ਪਲੇਨ ਕੈਮਰਿਕ ਕਾਟਨ ਵਿੱਚ ਆਏਗਾ, ਦੁਪੱਟਾ ਮਸਲੀਨ ਦਾ ਆਏਗਾ ਅਤੇ ਬੜਾ ਉਹਦਾ ਮਤਲਬ ਸੋਫਟ ਜਿਹਾ ਸੁਪੀਰੀਅਰ ਕੁਆਲਿਟੀ ਦਾ ਫੈਬਰਿਕ ਹੈ ਅਤੇ ਪ੍ਰਾਈਸ ਇਹਦਾ ਨੌ ਸੌ ਅੱਸੀ ਰੁਪਏ ਆ। ਕਲਰ ਜਿਹੜੇ ਆ ਕਿ ਪਿੰਕ ਟੋਨ ਵਿੱਚ ਬਾਟਮ, ਪਿੰਕ ਟੋਨ ਵਿੱਚ ਦੁਪੱਟਾ, ਵਾਈਟ ਟੋਨ ਵਿੱਚ ਬਾਟਮ, ਵਾਈਟ ਟੋਨ ਵਿੱਚ ਦੁਪੱਟਾ ਅਤੇ ਸ਼ਰਟ ਦਾ ਕਲਰ ਬਲੈਕ ਦੇ ਨਾਲ ਵਾਈਟ ਆਇਆ ਤੇ ਉਹਦੇ ਉੱਪਰ ਕੰਟਰਾਸਟ ਹੈ। ਸ਼ਰਟ 'ਤੇ ਐਮਬ੍ਰੋਇਡਰੀ ਹੈ, ਬਾਟਮ ਪਲੇਨ ਹੈ, ਦੁਪੱਟਾ ਵੀ ਪਲੇਨ ਹੈ। ਸ਼ਰਟ ਕੈਮਰਿਕ ਕਾਟਨ ਦੀ ਹੈ, ਬਾਟਮ ਵੀ ਕੈਮਰਿਕ ਕਾਟਨ ਦਾ, ਦੁਪੱਟਾ ਮਸਲੀਨ ਦਾ ਢਾਈ ਮੀਟਰ ਦੀ ਲੈਂਥ ਦਾ ਮਿਲੇਗਾ। ਤਿੰਨੋਂ ਚੀਜ਼ਾਂ ਤੁਹਾਨੂੰ ਜਿਹੜੀਆਂ ਨੇ ਢਾਈ ਢਾਈ ਮੀਟਰ ਦੀ ਲੈਂਥ ਨਾਲ ਮਿਲਣਗੀਆਂ ਅਤੇ ਜਿਹੜਾ ਪ੍ਰਾਈਸ ਹੈ ਸਿਰਫ ਤੇ ਸਿਰਫ ਨਾਈਨ ਏਟੀ ਹੈ। Free shipping charges all over India, ਕੋਈ ਵੀ ਐਕਸਟਰਾ ਚਾਰਜਸ ਇਹਨਾਂ ਸੂਟਾਂ ਦੇ ਉੱਪਰ ਨਹੀਂ ਲੱਗਣਗੇ। ਇਹ ਪੰਜ ਮੀਟਰ ਦਾ ਮਸਲੀਨ ਕਾਟਨ ਦਾ ਸੂਟ ਆਏਗਾ, ਦੁਪੱਟਾ ਇਹਦਾ ਫੁੱਲ ਪਿਓਰ ਦਾ ਆਏਗਾ, ਸਿੰਗਲ ਕਲਰ ਆਪਸ਼ਨ ਹੈ ਇਹਦੇ ਵਿੱਚ। ਇਹ ਜਿਹੜਾ ਸੂਟ ਹੈ ਕਾਟਨ ਦਾ, ਢਾਈ ਮੀਟਰ ਦੀ ਸ਼ਰਟ ਹੈ ਅਤੇ ਬਾਟਮ ਅਲੱਗ ਆਏਗਾ। ਦੁਪੱਟੇ ਅੱਠ ਸੌ ਅੱਸੀ ਰੁਪਏ ਸਿੰਗਲ ਕਲਰ ਵਿੱਚ ਤੁਹਾਨੂੰ ਮਿਲ ਜਾਏਗਾ। ਅੱਜ ਕੱਲ੍ਹ ਬੜੇ ਟਰੈਂਡ ਕਰ ਰਹੇ ਨੇ ਬਾਟਮ 'ਤੇ ਕਢਾਈਆਂ ਵਾਲੇ ਸੂਟ। ਇਹ ਵੀ ਢਾਈ ਮੀਟਰ ਦੀ ਸ਼ਰਟ ਦਾ ਡਿਜੀਟਲ ਪ੍ਰਿੰਟ ਆਏਗਾ, ਕਾਟਨ ਦੀ ਸ਼ਰਟ ਹੈ, ਬਾਟਮ 'ਤੇ ਐਮਬ੍ਰੋਇਡਰੀ ਹੈ, ਸਿਰਫ ਸਿਰਫ ਸੈਵਨ ਫੋਰਟੀ ਵਿੱਚ ਅਤੇ ਦੁਪੱਟਾ ਜਿਹੜਾ ਉਹ ਤੁਹਾਨੂੰ ਮਸਲੀਨ ਦਾ ਮਿਲੇਗਾ ਇਹਦੇ ਵਿੱਚ। ਇਹ ਢਾਈ metre digital print pure cotton, bottom ਵੀ ਕਾਟਨ ਦਾ, ਦੁਪੱਟਾ ਮਸਲੀਨ ਕਾਟਨ ਦਾ, ਸੈਵਨ ਏਟੀ ਵਿੱਚ ਸਿੰਗਲ ਕਲਰ ਵਿੱਚ ਇਹ ਵਾਲਾ ਸੂਟ ਵੀ ਅਵੇਲੇਬਲ ਹੈ। ਇਹ ਜਿਹੜੇ ਨਿਊ ਐਮਬ੍ਰੋਇਡਰੀ ਵਾਲੇ ਸੂਟ ਆਏ ਨੇ, ਇਹ ਵਾਲੇ ਸੂਟ ਜਿਹੜੇ ਨੇ ਇਹ ਤੁਹਾਨੂੰ ਜੋਰਜੱਟ ਫੈਬਰਿਕ ਦੇ ਨਾਲ ਮਿਲਣਗੇ। ਇਹਨਾਂ ਵਿੱਚ ਸ਼ਰਟ, ਬਾਟਮ ਐਂਡ ਦੁਪੱਟਾ ਤਿੰਨੋਂ ਚੀਜ਼ਾਂ ਤੁਹਾਨੂੰ ਜੋਰਜੱਟ ਦੇ ਫੈਬਰਿਕ ਨਾਲ ਮਿਲ ਜਾਣਗੀਆਂ ਅਤੇ ਤਿੰਨੋਂ ਹੀ ਚੀਜ਼ਾਂ ਜਿਹੜੀਆਂ ਨੇ ਢਾਈ ਢਾਈ ਮੀਟਰ ਦੀ ਲੈਂਥ ਨਾਲ ਆਉਣਗੀਆਂ। ਦੁਪੱਟਾ, ਟੌਪ ਐਂਡ ਬਾਟਮ ਤਿੰਨੋਂ ਢਾਈ ਢਾਈ ਲੈਂਥ ਹੈ। ਇਹਦੇ ਵਿੱਚ ਸ਼ਰਟ, ਬਾਟਮ ਐਂਡ ਦੁਪੱਟਾ ਤਿੰਨੋਂ ਚੀਜ਼ਾਂ ਜੋਰਜੱਟ ਦੀਆਂ ਆਉਣਗੀਆਂ ਅਤੇ ਪ੍ਰਾਈਸ ਇਹਦਾ ਸਿਰਫ ਤੇ ਸਿਰਫ ਪੰਜ ਸੌ ਦਸ ਰੁਪਏ, ਫਾਈਵ ਹੰਡਰਡ ਟੈਨ ਰੁਪੀਸ ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ, ਜਿਹੜਾ ਵੀ ਤੁਸੀਂ ਬਾਈ ਕਰਨਾ ਚਾਹੁੰਦੇ ਹੋ, ਸਿਰਫ ਤੇ ਸਿਰਫ ਪੰਜ ਸੌ ਦਸ ਰੁਪਏ। ਕੋਈ ਕੁਐਰੀ ਕਰਨੀ ਹੈ ਜਾਂ ਸੂਟ ਬਾਈ ਕਰਨਾ ਤਾਂ ਮੈਂ ਆਪਣਾ number six two three nine two four five seven five ਜੋ ਦਿੱਤਾ, ਇਸ ਨੰਬਰ 'ਤੇ ਜਾ ਕੇ ਮੈਨੂੰ ਸਕਰੀਨਸ਼ੋਟ ਸੈਂਡ ਕਰ ਦਿਓ। ਬਾਕੀ ਅਗਰ ਚੈਨਲ 'ਤੇ ਨਵੇਂ ਹੋ, ਇਸ ਚੈਨਲ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦਿਓ, ਤਾਂ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ। ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਕਿਵੇਂ ਦੇ ਡਿਜ਼ਾਈਨ ਦੇ ਨਾਲ, ਕਿਵੇਂ ਦੇ ਕਲਰ, ਕਿਵੇਂ ਦੀਆਂ ਕਢਾਈਆਂ ਅਤੇ ਕਿਹੜਾ ਫੈਬਰਿਕ ਹੈ ਜਿਹੜਾ ਟਰੈਂਡ ਵਿੱਚ ਕਰ ਰਿਹਾ। ਉਹਦੇ ਲਈ ਤੁਸੀਂ ਮੇਰੇ ਚੈਨਲ ਸਬਸਕ੍ਰਾਈਬ ਕਰੋਗੇ, ਬੈਲ ਆਈਕਨ ਪ੍ਰੈਸ ਕਰੋਗੇ ਤੇ ਫਿਰ ਹੀ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚਣਗੇ। ਅਦਰਵਾਈਜ਼ ਤੁਸੀਂ ਮਿਸ ਕਰ ਦੋਗੇ ਕਿ ਅੱਜ ਕੱਲ੍ਹ ਕਿਹੜੀਆਂ ਕਿਹੜੀਆਂ ਕਲੈਕਸ਼ਨਾਂ ਟਰੈਂਡੀ ਨੇ, ਐਕਸਕਲੂਸਿਵ ਨੇ ਅਤੇ ਕਿਹੜੀਆਂ ਕਲੈਕਸ਼ਨਾਂ ਬੜੇ ਹੀ ਜ਼ਿਆਦਾ ਮਤਲਬ ਟਰੈਂਡ ਵਿੱਚ ਚੱਲ ਰਹੀਆਂ ਨੇ। ਉਹ ਸਾਰੀਆਂ ਕਲੈਕਸ਼ਨਾਂ ਤੁਹਾਨੂੰ ਇੱਥੇ ਹੀ ਮਿਲਣਗੀਆਂ। ਇਹ ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ ਅਤੇ ਜੇਕਰ ਸੂਟ ਬਾਈ ਕਰਨਾ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਸਟੇਟਸ ਵੇਖਣਾ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ।
ਤੇ ਫਿਰ ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਸਟੇਟਸ ਹੈ ਜਿਹੜਾ ਤੁਹਾਨੂੰ ਸ਼ੋਅ ਹੋ ਜਾਏਗਾ। ਸਟੇਟਸ 'ਤੇ ਹਰ ਤਰ੍ਹਾਂ ਦੀਆਂ, ਹਰ ਰੇਂਜ ਵਾਲੀਆਂ, ਹਰ ਫੈਬਰਿਕ ਦੇ ਵਿੱਚ ਕਲੈਕਸ਼ਨ ਆਉਂਦੀਆਂ ਨੇ। ਉਹ ਫਿਰ ਤੁਹਾਨੂੰ ਜਿਹੜੇ ਮੇਰੇ ਸਟੇਟਸ WhatsApp 'ਤੇ ਲਗਾਵਾਂਗੇ ਤੇ ਸ਼ੋਅ ਹੋ ਜਾਏਗਾ। ਇਹ ਜੋਰਜੱਟ ਦੀ ਕਲੈਕਸ਼ਨ ਹੈ। ਟੌਪ, ਬਾਟਮ ਐਂਡ ਦੁਪੱਟਾ ਤਿੰਨੋਂ ਚੀਜ਼ਾਂ ਜੋਰਜੱਟ ਵਿੱਚ ਮਿਲਣਗੀਆਂ ਤੇ ਪ੍ਰਾਈਸ ਇਹਦਾ ਸਿਰਫ ਤੇ ਸਿਰਫ ਪੰਜ ਸੌ ਦਸ ਰੁਪਏ ਆ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਸੀਂ ਪੰਜ ਸੌ ਦਸ ਵਿੱਚ ਬਾਈ ਕਰ ਸਕਦੇ ਹੋ ਤੇ ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ, ਸੇਮ ਐਜ਼ it is ਮਿਲਣਗੀਆਂ। ਕਲਰ, ਡਿਜ਼ਾਈਨ, ਫੈਬਰਿਕ ਜੋ ਵੀ ਮੈਂਸ਼ਨ ਕੀਤਾ ਹੋਏਗਾ ਉਹੀ ਮਿਲੇਗਾ, ਉਹਦੇ ਵਿੱਚ ਕੋਈ ਡਿਫਰੈਂਸ ਨਹੀਂ ਆਏਗਾ। ਸੂਟ ਬਹੁਤ ਸੋਹਣੇ ਨੇ, ਪਿਆਰੇ ਨੇ, ਰੰਗ ਬੜੇ ਪਿਆਰੇ ਨੇ, ਗਾੜ੍ਹੇ ਰੰਗ, ਫਿੱਕੇ ਰੰਗ ਤੇ ਮੀਡੀਅਮ ਟੋਨ ਦੇ ਰੰਗ, ਹਰ ਤਰ੍ਹਾਂ ਦੇ ਰੰਗ ਇਹਨਾਂ ਸੂਟਾਂ ਵਿੱਚ ਐਡ ਕੀਤੇ ਗਏ ਨੇ, ਕਿਉਂਕਿ ਹਰ ਏਜ ਗਰੁੱਪ ਨੂੰ ਸਾਹਮਣੇ ਰੱਖ ਕੇ ਸੂਟ ਰੈਡੀ ਕੀਤੇ ਗਏ ਨੇ। ਇਹ ਜਿਹੜੀਆਂ ਹੁਣ ਕਲੈਕਸ਼ਨਾਂ ਚੱਲ ਰਹੀਆਂ ਨੇ, ਤਾਂ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਮੋਸਟ ਟਰੈਂਡੀ ਤੇ ਫੇਵਰੇਟ ਕਲੈਕਸ਼ਨਾਂ ਵਿੱਚੋਂ ਇੱਕ ਨੇ। ਇਹ ਸਿਰਫ ਤੇ ਸਿਰਫ ਪੰਜ ਸੌ ਚਾਲੀ ਰੁਪਿਆਂ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਣਗੇ ਤੇ ਇਹਨਾਂ ਵਿੱਚ ਕਲਰ ਆਪਸ਼ਨ ਕਾਫੀ ਹੁੰਦੇ ਨੇ। ਮੈਂ ਕੁਛ ਕੁ ਇੱਥੇ ਐਡ ਕੀਤੇ ਨੇ, ਬਾਕੀ ਇਹਨਾਂ ਵਿੱਚ ਕਲਰ ਵੇਖਣੇ ਆ। ਇਹਨਾਂ ਦਾ ਜਿਹੜਾ ਫੈਬਰਿਕ ਹੁੰਦਾ ਕਾਟਨ ਦਾ, ਕਾਟਨ ਦੀ ਸ਼ਰਟ, ਕਾਟਨ ਦਾ ਬਟਨ ਤੇ ਕਾਟਨ ਦਾ ਹੀ ਦੁਪੱਟਾ ਆਏਗਾ। ਤੇ ਇਹਨਾਂ ਦੇ ਵਿੱਚ ਕਲਰ ਆਪਸ਼ਨ ਜਿਵੇਂ ਦੋ ਸੌ ਤੋਂ ਜ਼ਿਆਦਾ ਦੇ ਕਲਰ ਆਪਸ਼ਨ ਮਿਲਦੇ ਨੇ। ਬਾਕੀ ਕਿ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਤਾਂ ਮੈਂ ਆਪਣਾ number six two three nine two four five seven five zero ਦਿੱਤਾ। ਇਸ ਨੰਬਰ 'ਤੇ ਜਾ ਕੇ ਸਕਰੀਨਸ਼ਾਟ ਸੈਂਡ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ ਜੋ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੀਆਂ ਨੇ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਨਾਲ, ਨਵੀਆਂ ਨਵੀਆਂ ਟਰੈਂਡੀ, ਐਕਸਕਲੂਸਿਵ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਰੰਗਾਂ ਦੇ ਸੂਟਾਂ ਦੇ ਨਾਲ। Thank you for watching my video ਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।